ਜਦੋਂ ਕੋਈ ਕਹਿ ਦੇਵੇ ਨਾ ਦੁੱਖ ਵੇਲੇ, "ਫਿਕਰ ਨਾ ਕਰ, ਮੈਂ ਤੇਰੇ ਨਾਲ ਆਂ," ਤੇ ਦੁੱਖ ਤੇ ਅੱਧਾ ਹੀ ਦੂਰ ਹੋ ਜਾਂਦਾ ਵੇ। ਇਸੇ ਕਰਕੇ ਕਿ ਜਦੋਂ ਵੀ ਕੋਈ ਦੁਖੀ ਹੁੰਦਾ ਹੈ ਨਾ, ਕਿਸੇ ਤੇ ਦੁੱਖ ਆਂਦਾ ਵੇ, ਪਹਿਲੀ ਗੱਲ ਘਬਰਾਇਆ ਨਾ ਕਰੋ। ਖੁਸ਼ੀ ਖੁਸ਼ੀ ਉਹ ਦਿਨ ਵੀ ਨਾ ਖੁਸ਼ੀ ਖੁਸ਼ੀ ਹੀ ਰਿਹਾ ਕਰੋ। ਕਦੇ ਵੀ ਦੁੱਖ ਨੂੰ ਲੈ ਕੇ ਦੁਖੀ ਨਹੀਂ ਹੋਣਾ, ਖੁਸ਼ ਰਹਿਣਾ ਵੇ, ਕਿਉਂਕਿ ਜਿੱਥੇ ਖੁਸ਼ੀ ਹੁੰਦੀ ਹੈ ਨਾ, ਉੱਥੇ ਦੁੱਖ ਜ਼ਿਆਦਾ ਟਾਈਮ ਰਹਿੰਦਾ ਨਹੀਂ ਹੈਗਾ। ਇਸੇ ਕਰਕੇ ਹਮੇਸ਼ਾ ਖੁਸ਼ੀ ਹੀ ਰਹੋ, ਖੁਸ਼ੀ ਹੀ ਆਪਣੇ ਘਰ ਰੱਖੋ। ਖੁਸ਼ੀ ਰੱਖੋਗੇ, ਦੁੱਖ ਆਉਂਦਾ ਵੀ ਹੈ ਨਾ, ਬਹੁਤ ਛੇਤੀ ਚਲਾ ਜਾਵੇਗਾ, ਕਿਉਂਕਿ ਜਿੱਥੇ ਖੁਸ਼ੀ ਹੁੰਦੀ, ਉੱਥੇ ਦੁੱਖ ਠਹਿਰਦਾ ਨਹੀਂ ਹੈਗਾ। ਤੇ ਹਰ ਕਿਸੇ ਨੂੰ ਨਾ ਹੌਸਲਾ ਜ਼ਰੂਰ ਦਿਆ ਕਰੋ, "ਕੋਈ ਨਹੀਂ, ਮੈਂ ਤੇਰੇ ਨਾਲ ਹਾਂ," ਕਿਉਂਕਿ ਹੌਸਲਾ ਦੇਣ ਨਾਲ ਨਾ ਰਿਸ਼ਤੇ ਦੀਆਂ ਜਿਹੜੀਆਂ ਤੰਦਾਂ ਹੁੰਦੀਆਂ ਨੇ ਨਾ, ਉਹ ਹਮੇਸ਼ਾ ਮਜ਼ਬੂਤ ਬਣੀਆਂ ਰਹਿੰਦੀਆਂ ਨੇ।